ਆ ਜਾਓ, ਲਾਈਨ 'ਚ ਹੀ ਆ ਜਾਓ ਸਾਰੇ ਸਰ। ਹਾਂਜੀ, ਆ ਜਾਓ। ਸਾਰੇ ਫੋਟੋ ਵੀ ਕਰੀ ਚੱਲੋ ਨਾਲ ਨਾਲ।
ਇਨਕਲਾਬ
ਜਿੰਦਾਬਾਦ।
ਇਨਕਲਾਬ।
भारत माता की।
ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ।
ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਨਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਜਗਰਾਉਂ ਦੇ ਡਾਕਟਰ ਅੰਬੇਡਕਰ ਚੌਂਕ ਦੇ ਬਿਲਕੁਲ ਨੇੜੇ ਜਿਹੜਾ ਸ਼ਹੀਦ ਭਗਤ ਸਿੰਘ ਕਮਿਊਨਿਟੀ ਹਾਲ ਬਣਿਆ ਹੋਇਆ, ਜਿੱਥੇ ਕਿ ਅੱਜ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਦਾ ਸ਼ਹੀਦੀ ਦਿਹਾੜਾ ਦੁਨੀਆ ਦੇ ਕੋਨੇ-ਕੋਨੇ ਵਿੱਚ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਵਾ। ਤੇ ਅੱਜ ਉੱਥੇ ਜਗਰਾਉਂ ਵਿਖੇ ਵੀ ਸਾਥੀਆਂ ਵੱਲੋਂ ਜਿਹੜਾ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ ਤੇ ਸਾਡੇ ਨਾਲ ਵੱਡੀ ਗਿਣਤੀ ਵਿੱਚ ਜਗਰਾਉਂ ਇਲਾਕੇ ਦੇ ਜਿਹੜੇ ਸਾਥੀ ਜੁੜ ਚੁੱਕੇ ਆ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਅੱਜ ਦੇ ਮਨਾਏ ਗਏ ਸ਼ਹੀਦੀ ਦਿਹਾੜੇ ਨੂੰ ਲੈ ਕੇ ਕੀ ਕਹਿੰਦੇ ਆ। ਆਓ ਆਪਾਂ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਤੇ
ਬਹੁਤ ਬਹੁਤ ਤੁਹਾਡਾ ਵੀ ਸਵਾਗਤ ਹੈ ਜੀ।
ਅੱਜ ਦੇ ਮਨਾਏ ਗਏ ਸ਼ਹੀਦੀ ਦਿਹਾੜੇ ਨੂੰ ਲੈ ਕੇ ਕੀ ਕਹਿੰਦੇ ਆ?
ਅੱਜ ਜੀ ਸਾਡੇ ਲਈ ਮਾਣ ਵਾਲੀ ਗੱਲ ਆ ਵੀ ਸਾਨੂੰ ਜੇ ਆਜ਼ਾਦੀ ਮਿਲੀ ਆ, ਅੱਜ ਉਹ ਯੋਧੇ ਜਿਨ੍ਹਾਂ ਨੇ ਇਸ ਦੇਸ਼ ਲਈ ਆਪਣੀਆਂ ਜਾਨਾਂ ਵਾਰੀਆਂ, ਸਾਡੇ ਬਹੁਤ ਹੀ ਸਤਿਕਾਰਯੋਗ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸ਼ਹੀਦ ਆਜ਼ਮ ਸੁਖਦੇਵ ਜੀ, ਸ਼ਹੀਦ ਆਜ਼ਮ ਰਾਜਗੁਰੂ ਜੀ, ਜਿਨ੍ਹਾਂ ਦੀ ਕੁਰਬਾਨੀ ਦੇ ਸਦਕਾ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਅੱਜ ਸਮੁੱਚੇ ਜਗਰਾਉਂ ਦੇ ਅੰਦਰ ਬਹੁਜਨ ਸਮਾਜ ਨੇ, ਇੱਥੋਂ ਦੇ ਮੂਲ ਨਿਵਾਸੀਆਂ ਨੇ ਇਕੱਠੇ ਹੋ ਕੇ ਜਾਂ ਸ਼ਹੀਦਾਂ ਦੀ ਸੋਚ ਤੇ ਪਹਿਰਾ ਦੇਣ ਵਾਲੇ ਜਿਹੜੀਆਂ ਸ਼ਖਸੀਅਤਾਂ ਹੈਗੀਆਂ, ਉਹਨਾਂ ਦੀ ਸੋਚ ਤੇ ਬਰਾਬਰਤਾ ਨੂੰ ਅੱਗੇ ਲੈ ਕੇ ਚੱਲਣ ਵਾਲੇ ਲੋਕ ਨੇ, ਉਹਨਾਂ ਨੇ ਪਹਿਲੀ ਵਾਰੀ ਹੋਇਆ ਅੱਜ ਜਗਰਾਉਂ ਦੇ ਅੰਦਰ ਬਈ ਭਗਤ ਸਿੰਘ ਕਮਿਊਨਿਟੀ ਹਾਲ ਦੇ ਅੰਦਰ ਇੱਕ ਸੱਚੀ ਸ਼ਰਧਾ ਤੇ ਸਤਿਕਾਰ ਸ਼ਹੀਦਾਂ ਨੂੰ ਭੇਟ ਕਰਨ ਦਾ ਜਿਹੜਾ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਤੇ ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਭੇਟ ਕੀਤਾ ਗਿਆ।
ਜਿਵੇਂ ਅੱਜ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਵੱਡੀ ਪੱਧਰ ਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਮਨਾਇਆ ਗਿਆ ਤੇ ਉੱਥੇ ਅੱਜ ਡਾਕਟਰ ਅੰਬੇਡਕਰ ਚੌਂਕ ਜਿਹੜਾ ਜਗਰਾਉਂ ਵਿੱਚ ਬਣਿਆ ਹੋਇਆ ਵਾ, ਉਹਦੇ ਨੇੜੇ ਜੇ ਅੱਜ ਸ਼ਹੀਦੀ ਦਿਹਾੜਾ ਮਨਾਇਆ ਗਿਆ, ਸ਼ਹੀਦ ਭਗਤ ਸਿੰਘ ਕਮਿਊਨਿਟੀ ਹਾਲ, ਉਹਦੀ ਹਾਲਤ ਅੱਜ ਬੜੀ ਖਸਤਾ ਵਾ ਤੇ ਉਸ ਨੂੰ ਲੈ ਕੇ ਕੀ ਕਹਿੰਦੇ?
ਜੀ। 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 ਮੈਂ ਸਰ ਪਹਿਲਾਂ ਵੀ ਇਹਦੇ ਬਾਰੇ ਬਹੁਤ ਅਮ, ਮੁੱਦਾ ਇਹਨੂੰ ਅ, ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਅਫਸਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ ਵੀ ਅਸੀਂ ਸ- ਅ, ਸ਼ਹੀਦਾਂ ਨੂੰ ਸੱਚੀ ਸ਼ਰਧਾ ਤੇ ਸਾਡੀ ਸਤਿਕਾਰ ਫੇਰ ਹੀ ਪ- ਹੈਗਾ ਜੇ ਅਸੀਂ ਉਹਨਾਂ ਲਈ ਬਣੀਆਂ, ਉਹਨਾਂ ਦੀ ਯਾਦ ਵਿੱਚ ਬਣਾਈਆਂ ਯਾਦਗਾਰਾਂ ਦੀ ਸੇਵਾ ਤੇ ਸੰਭਾਲ ਵੀ ਕਰੀਏ। ਲੇਕਿਨ ਅਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹਾਂ ਵੀ ਜਿਹੜੇ ਸਾਡੇ ਅੱਜ ਅਫਸਰਸ਼ਾਹੀ ਬੈਠੀ ਆ, ਉਹਨਾਂ ਦੇ ਅੰਦਰ ਕਿੰਨਾ ਕੁ ਸਤਿਕਾਰ ਆ। ਮੈਂ ਤੁਹਾਨੂੰ ਪਲੀਜ਼ ਬੇਨਤੀ ਵੀ ਕਰੂੰਗਾ ਵੀ ਤੁਸੀਂ ਉਹਨਾਂ ਸ਼ਹੀਦਾਂ ਦੇ ਨਾਮ ਦੇ ਉੱਪਰ ਬਣਿਆ ਜਿਹੜਾ ਕਮਿਊਨਿਟੀ ਹਾਲ ਆ, ਜਿਹੜਾ ਕਿ ਇੱਕ ਬਰਾਬਰਤਾ ਨੂੰ ਲੈ ਕੇ ਬਣਿਆ ਸੀ, ਇੱਕ ਗਰੀਬ ਦੀ ਧੀ ਨੂੰ ਲੈ ਕੇ ਬਣਿਆ ਸੀਗਾ, ਇੱਕ ਜਿਹੜੇ ਗਰੀਬ ਲੋਕ ਆ ਉਹ ਵੀ ਮਾਣ ਮਹਿਸੂਸ ਕਰ ਸਕਣ ਵੀ ਅਸੀਂ ਵੀ ਇੱਕ ਪੈਲਸ ਦੇ ਅੰਦਰ ਆਪਣੀ ਬੇਟੀ ਦੀ ਮੈਰਿਜ ਕੀਤੀ ਆ ਜਾਂ ਅਸੀਂ ਵੀ ਜਿਹੜੇ ਪ੍ਰੋਗਰਾਮ ਆ ਇੱਕ ਵਧੀਆ ਹਾਲ ਦੇ ਅੰਦਰ ਕਰ ਰਹੇ ਆ। ਸੋ ਅੱਜ ਇਹਦੀ ਜਿਹੜੀ ਦਰਦਨਾਕ ਹਾਲਤ ਆ, ਉਹ ਤੇ ਤਰਸ ਵੀ ਆ ਰਿਹਾ ਸਾਨੂੰ ਵੀ ਇਹ ਸ਼ਹੀਦਾਂ ਦਾ, ਮੈਂ ਤਾਂ ਕਹੂੰਗਾ ਵੀ ਅਸਿੱਧੇ ਰੂਪ ਦੇ ਵਿੱਚ ਅਪਮਾਨ ਆ। ਉਹਨਾਂ ਨੂੰ ਸ਼ਰਧਾ ਤੇ ਸਤਿਕਾਰ ਜੇ ਦੇਣਾ ਬਣਦਾ ਸੀ ਤਾਂ ਅੱਜ ਜਿਹੜੀ ਇਹਦੀ ਦਿੱਖ ਆ ਉਹ ਬਹੁਤ ਹੀ ਨਿਰਾਲੀ ਹੋਣੀ ਸੀ।
ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਚੈਨਲ ਤੇ ਧੰਨਵਾਦ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਚੈਨਲ ਦਾ ਵੀ ਤੇ ਤੁਹਾਡਾ ਵੀ, ਸਾਰੀ ਸੰਗਤ ਦਾ, ਕਿਉਂਕਿ ਜਗਰਾਉਂ ਦੇ ਵਿੱਚ ਪਹਿਲੀ ਵਾਰੀ ਇਹ ਜਿੰਨੀ ਆ ਜਗਰਾਉਂ ਦੀ ਕਰੀਮ ਖੜੀ ਆ, ਇਹਨਾਂ ਨੇ ਅਹ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਹੈ ਅੱਜ ਮਨਾਇਆ ਹੈ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਆ। ਤੇ ਮੈਂ ਤਾਂ ਆਪਣੇ ਵੱਲੋਂ ਇਹ ਸਾਰੀ ਸੰਗਤ ਦਾ ਧੰਨਵਾਦ ਕਰਦਾ ਤੇ ਤੁਹਾਡਾ ਵੀ ਧੰਨਵਾਦ ਕਰਦਾ ਤੇ ਪੰਜਾਬ ਗਵਰਨਮੈਂਟ ਤੋਂ ਅਹ, ਮੰਗ ਕਰਦਾ ਕਿ ਉਹਨਾਂ ਦੇ ਨਾਂ ਤੇ ਬਣੀਆਂ ਹੋਈਆਂ ਜਿੰਨੀਆਂ ਵੀ ਜਿਹੜੀਆਂ ਅ, ਯਾਦਗਾਰਾਂ, ਜਿਹਦੇ ਵਿੱਚ ਇਹ ਅ, ਅੰਬੇਡਕਰ ਚੌਂਕ ਦੇ ਨੇੜੇ ਜਿਹੜੀ ਬਣੀ ਹੋਈ ਯਾਦਗਾਰ ਆ ਉਹਨਾਂ ਦੀ, ਇਹਦੀ ਦਿੱਖ ਨੂੰ ਸੁਧਾਰਨ ਦੀ ਖਾਤਰ ਉਪਰਾਲੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਦਾ ਧੰਨਵਾਦ ਕਰਦੇ ਹਾਂ।
ਭਾਈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਤੇ ਅੱਜ ਦੇ ਮਨਾਏ ਗਏ ਸ਼ਹੀਦੀ ਨੂੰ ਲੈ ਕੇ ਕੀ ਕਹਿਣਾ?
ਅੱਜ ਅਸੀਂ ਸਮੁੱਚੀ ਕੌਮ ਨੇ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਦਾ ਸ਼ਹੀਦੀ ਦਿਹਾੜਾ ਜੋ ਬੜੀ ਸ਼ਰਧਾ ਨਾਲ ਮਨਾਇਆ ਤੇ ਉਹਨਾਂ ਦੇ ਸਥਾਨ ਤੇ ਜੋ ਕਮਿਊਨਿਟੀ ਹਾਲ ਜਗਰਾਉਂ ਦੇ ਵਿੱਚ ਬਣਿਆ ਹੋਇਆ, ਉਹ ਸਥਾਨ ਤੇ ਜਦ ਅਸੀਂ ਮਨਾ ਕੇ ਅਸੀਂ ਲੋਕਾਂ 'ਚ ਮਹਿਸੂਸ ਕਰਾਉਣ ਜਾ ਰਹੇ ਹਾਂ ਕਿ ਜਿਹੜੀ ਉਹਨਾਂ ਦੇ ਨਾਂ ਤੇ ਸਥਾਨ ਬਣਿਆ ਹੋਇਆ, ਜਗ੍ਹਾ ਬਣੀ ਹੋਈ ਹੈ, ਉਹ ਬਹੁਤ ਤਰਸਯੋਗ ਹੈ। ਅੱਜ ਮੈਂ ਪੰਜਾਬ ਸਰਕਾਰ ਸਰਕਾਰ ਦੇ ਸਾਡੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਮਾਨ ਸਾਹਿਬ ਜੀ, ਉਹਨਾਂ ਤੋਂ ਵੀ ਸਪੈਸ਼ਲ ਤੌਰ ਤੇ ਮੰਗ ਕਰਦੇ ਹਾਂ ਕਿ ਆਪ ਜੀ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੀ ਗੱਲ ਕਰਦੇ ਹੋ। ਅੱਜ ਸਾਡੇ ਸ਼ਹਿਰ ਦੇ ਵਿੱਚ ਉਹਨਾਂ ਦੀ ਯਾਦ ਵਿੱਚ ਬਣਿਆ ਹੋਇਆ ਜੋ ਕਮਿਊਨਿਟੀ ਹਾਲ ਬਹੁਤ ਤਰਸਯੋਗ ਹੈ। ਆਪ ਜੀ ਪੰਜਾਬ ਸਰਕਾਰ ਤੇ ਆਪ ਖੁਦ ਇਸ ਸਥਾਨ ਵੱਲ ਧਿਆਨ ਦੇ ਕੇ ਇਸ ਸਥਾਨ ਦੀ ਨੁਹਾਰ ਬਦਲੋਗੇ ਤੇ ਲੋਕਾਂ ਨੂੰ ਆਉਣ ਵਾਲੇ ਸਮੇਂ 'ਚ ਆਉਣ ਵਾਲੇ ਲੋਕਾਂ ਦੇ ਜਿਹੜੇ ਸਾ- ਸਾਧਨ ਨੇ, ਕੰਮਕਾਜ ਨੇ, ਜਾਂ ਉੱਥੇ ਮੀਟਿੰਗਾਂ ਦਾ ਪ੍ਰੋਗਰਾਮ ਆ, ਜਾਂ ਗਰੀਬ ਬੇਟੀਆਂ ਦੇ ਵਿਆਹਾਂ ਦਾ, ਜਾਂ ਹੋਰ ਸਾਡੇ ਜੋ ਸਮਾਜਿਕ ਪ੍ਰੋਗਰਾਮ ਕਰਨੇ ਆ, ਉਹਨਾਂ ਵਾਸਤੇ ਸਾਡਾ ਸਥਾਨ ਇਹ ਬਹੁਤ ਸੋਹਣਾ ਬਣ ਸਕੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਤੋਂ ਪੰਜਾਬ ਸਰਕਾਰ ਨੂੰ ਦੁਬਾਰਾ ਫੇਰ ਬੇਨਤੀ ਕਰਦਾ ਕਿ ਇਸ ਸਥਾਨ ਵੱਲ ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਦੀ ਤੁਹਾਡਾ ਧੰਨਵਾਦ ਕਰਦੇ ਹਾਂ। ਅੱਜ ਦੇ ਮਨਾਏ ਗਏ ਸਮਾਗਮ ਲਈ ਕੀ ਕਹਿਣਾ?
ਅੱਜ ਦਾ ਸਮਾਗਮ ਬਹੁਤ ਵਧੀਆ ਲੱਗਿਆ।
ਠੀਕ ਹੈ ਜੀ।
ਤੇ ਜਿਹੜੀ ਯਾਦਗਾਰ ਬਣੀ ਹੋਈ ਹੈ, ਇਹਨੂੰ ਰੀਮੋਡਲ ਕੀਤਾ ਜਾਵੇ।
ਠੀਕ ਹੈ ਜੀ। ਠੀਕ ਹੈ ਜੀ।
ਇੱਥੇ ਕੋਈ ਲਾਇਬ੍ਰੇਰੀ ਬਣੇ, ਜਿਹਦੇ ਦਾ ਸਾਨੂੰ ਹੋਰ ਵੀ ਨੌਲੇਜ।
ਠੀਕ ਹੈ। ਠੀਕ, ਧੰਨਵਾਦ।